ਅਸਲਾਮ ਅਲੈਕੁਮ ਤੇ ਸਰਦਾਰ ਭਾਈ ਨੂੰ ਸਤਿ ਸ਼੍ਰੀ ਅਕਾਲ। ਮੈਚ ਭਾਜੀ ਸਾਡਾ ਨਾ ਅ, ਆਪਣਾ ਤੀਸਰਾ ਫਾਈਨਲ ਚ ਆ ਗਏ ਸੀ ਨਿਊਜ਼ੀਲੈਂਡ ਨਾਲ, ਤੇ ਇੱਕ ਤੇ ਕਲੀਮੁੱਲੇ ਦੇ ਸੱਟ ਲੱਗੀ ਥੋੜੀ ਜੀ, ਉਹ ਅਨਫਿਟ ਹੋ ਗਿਆ।
ਜੀ।
ਦੂਜਾ ਬਲਾਲ ਦਾ ਨਾ ਲੱਕ ਥੋੜਾ ਜਿਹਾ ਹਾਰਡ ਹੋ ਗਿਆ, ਇਸ ਕਰਕੇ ਸਾਡੇ ਦੋ ਜਿਹੜੇ ਮੇਨ ਰੇਡਰ ਆ ਉਹਨਾਂ ਦੇ ਥੋੜੇ ਜਿਹਾ ਸੱਟਾਂ ਲੱਗ ਗਈਆਂ ਸੀ। ਫਿਰ ਸਾਡੇ ਰੇਡਰ ਸਾਨੂੰ ਦੂਜੇ ਛੱਡਣੇ ਪਏ। ਜਾਫ ਲੈਣ ਨੇ ਵੀ ਬੜੀ ਕੋਸ਼ਿਸ਼ ਕੀਤੀ ਆ ਜੱਫੇ ਮਾਰਨ ਦੀ, ਛੇ ਸੱਤ ਜੱਫੇ ਪਾਏ ਆ, ਲੇਕਿਨ ਸਾਡੇ ਰੇਡਰ ਨੂੰ ਜੱਫੇ ਥੋੜੇ ਜਿਹੇ ਵੱਧ ਹੋ ਗਏ ਤਾਂ ਕਰਕੇ। ਤੇ ਦੂਜਾ ਭਾਜੀ ਉਹਨਾਂ ਬਾਮ ਵੀ ਨਾ ਅਸੀਂ ਰੋਲਾ ਵੀ ਪਾਇਆ ਵਾ, ਫਿਰ ਉਹ ਕਹਿੰਦੇ ਕਿ ਨਹੀਂ ਹੁਣ ਮੈਚ ਚੱਲਣ ਦਿਆ, ਤੁਸੀਂ ਮੈਚ ਹੋ ਲੈਣ ਦੇ। ਉਹਨਾਂ ਬਾਮ ਵੀ ਭਾਈ ਬਹੁਤ ਲਾ ਲਈ। ਜਾਂ ਤੇ ਫੈਡਰੇਸ਼ਨ ਦਾ ਰੂਲ ਜਿਹੜਾ ਹੈ ਨਾ, ਉਹ ਰੂਲ ਨੂੰ ਫਿਰ ਅੱਗੇ ਆਪਾਂ ਨੂੰ ਚਲਾਉਣਾ ਵੀ ਚਾਹੀਦਾ ਹੈ। ਹੁਣ ਸਾਡੇ ਰੇਡਰਾਂ ਕਿਸੇ ਵੀ ਬਾਮ ਨਹੀਂ ਲਾਈ, ਉਹਨਾਂ ਭਾਈ ਅਸੀਂ ਪੰਦਰਾਂ ਮਿੰਟ ਰੋਲਾ ਪਾਈ ਰੱਖਿਆ। ਫਿਰ ਸਾਨੂੰ ਬਾਸੀ ਭਾਈ ਨੇ ਆਖਿਆ ਤੁਸੀਂ ਖੇਡੋ, ਕੋਈ ਚੱਕਰ ਨਹੀਂ। ਫਿਰ ਅਸੀਂ ਖੇਡ ਪਏ ਭਾਜੀ ਉਹਨਾਂ ਦੇ ਕਹਿਣ ਤੇ, ਲੇਕਿਨ ਇਹ ਜ਼ਿਆਦਤੀ ਹੋਈ ਸਾਡੇ ਨਾਲ ਭਾਜੀ ਜਿਹੜੀ ਉਹਨਾਂ ਬਾਮ ਲਾਈ ਆ।
ਤੇ ਭਾਜੀ ਫਿਰ ਬਾਮ ਦੀ ਗੱਲ ਜਿਹੜੀ ਆ, ਇਹ ਹੁਣ ਤੁਸੀਂ ਕਹਿ ਰਹੇ ਹੋ, ਪਿਛਲੇ ਵਾਰ ਵੀ ਇਹ ਮੁੱਦਾ ਤੁਸੀਂ ਉਠਾਇਆ ਸੀ, ਉਦੋਂ ਪਲੇਅਰ ਬਾਹਰ ਕੀਤੇ ਗਏ, ਬਾਹਰ ਕੱਢੇ ਗਏ, ਪਰ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਉਦੋਂ ਤੋਂ ਇਹ ਬੜਾ ਸਖਤ ਫੈਸਲਾ ਲਿਆ ਸੀ ਕਿ ਇਹ ਫੈਸਲਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹ ਸਹੀ ਹੋਊਗੀ।
ਹਾਂਜੀ। ਅਸੀਂ ਭਾਜੀ ਆਖਿਆ ਸਾਡੇ ਰੇਡਰ ਉਹ ਆਂਦੇ ਤੁਹਾਡੇ ਰੇਡਰ ਨੂੰ ਲੱਗੀ ਆ। ਅਸੀਂ ਆਖਿਆ ਭਾਈ ਜਿਹੜਾ ਸਾਡੇ ਰੇਡਰ ਨੂੰ ਬਾਮ ਲੱਗੀ ਆ ਤੁਸੀਂ ਬਾਹਰ ਕੱਢ ਦਿਓ, ਅਸੀਂ ਮੰਨਾਂਗੇ, ਲੇਕਿਨ ਜੇ ਉਹਨਾਂ ਨੇ ਜਿਨ੍ਹਾਂ ਰੇਡਰਾਂ ਨੇ ਬਾਮ ਲਾਈ ਆ ਉਹਨਾਂ ਨੂੰ ਵੀ ਬਾਹਰ ਕੱਢੋ ਫਿਰ। ਲੇਕਿਨ ਉਹਨਾਂ ਆਖਿਆ ਨਹੀਂ ਹੁਣ ਮੈਚ ਹੋ ਲੈਣ ਤੋਂ, ਫਿਰ ਸਾਨੂੰ ਖੇਡਣਾ ਪਿਆ ਭਾਈ।